ਜੇ ਤੁਸੀਂ ਕਦੇ ਇੱਕ ਵਿਸ਼ਾ ਲਿਆ, ਕਦੇ ਦੂਸਰਾ ਵਿਸ਼ਾ ਲਿਆ, ਇਹਦੇ ਨਾਲ ਕੀ ਹੋਊਗਾ? ਤੁਹਾਡੇ ਕੋਲੇ ਵਿਸ਼ਿਆਂ ਦੀ ਬਹੁਤਾਤ ਹੋ ਜਾਊਗੀ। ਬਹੁਤਾਤ ਦੇ ਵਿੱਚ ਵਿਸ਼ੇ ਲੈ ਕੇ ਬਣਾਈ ਹੋਈ ਵੀਡੀਓ ਹਮੇਸ਼ਾ ਹੀ ਕਿਸੇ ਖਾਸ ਕਿਸਮ ਦੇ ਸਰੋਤਿਆਂ ਨੂੰ ਤੁਹਾਡੇ ਨਾਲ ਨਹੀਂ ਜੋੜਦੀ। ਅੱਜ ਵੀਡੀਓ ਦਾ ਚੱਲਣ ਹੈ। ਬਹੁਤ ਸਾਰੇ ਦੋਸਤ ਲਗਾਤਾਰ ਕਿਸੇ ਨਾ ਕਿਸੇ ਖਾਸ ਵਿਸ਼ੇ ਤੇ ਕਿਸੇ ਨਾ ਕਿਸੇ ਖਾਸ ਮਾਧਿਅਮ ਰਾਹੀਂ ਆਪਣੀ ਵੀਡੀਓ ਜਾਂ ਆਪਣੇ ਵਿਚਾਰਾਂ ਨੂੰ ਦੂਸਰਿਆਂ ਨਾਲ ਸਾਂਝੇ ਕਰਦੇ ਹੈ। ਪਰ ਮਸਲਾ ਇਹ ਹੁੰਦਾ ਕਿ ਬਹੁਤ ਵਾਰੀ ਕੁਝ ਆ ਕੇ ਨਵੇਂ ਦੋਸਤ ਇਹ ਪੁੱਛਦੇ ਹੈ ਕਿ ਅਸੀਂ ਕਿਸ ਵਿਸ਼ੇ ਤੇ ਵੀਡੀਓ ਬਣਾਈਏ, ਉਹ ਵਿਸ਼ੇ ਨੂੰ ਕਿਸ ਦੂਰੀ ਤੱਕ ਲੈ ਕੇ ਜਾਈਏ, ਵਿਸ਼ੇ ਦੀ ਚੋਣ ਕਿਵੇਂ ਕਰੀਏ, ਵਿਸ਼ੇ ਦੇ ਸਾਰੇ ਮਸਲਿਆਂ ਬਾਰੇ ਕਿਵੇਂ ਪਤਾ ਲੱਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਫੈਸਲਾ ਕਰਨਾ ਹੈ ਕਿ ਤੁਸੀਂ ਸਮਾਜ ਦੇ ਕਿਹੜੇ ਪੱਖ ਬਾਰੇ ਵੀਡੀਓ ਬਣਾਉਣੀ ਹੈ। ਕੀ ਤੁਸੀਂ ਰਾਜਨੀਤਿਕ ਪੱਖ ਬਾਰੇ ਵੀਡੀਓ ਬਣਾਉਣੀ ਹੈ? ਕੀ ਤੁਸੀਂ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਪਣੀ ਵੀਡੀਓ ਬਣਾਉਣੀ ਹੈ? ਕੀ ਤੁਸੀਂ ਕਿਸਾਨੀ ਮਸਲਿਆਂ ਨੂੰ ਲੈ ਕੇ ਵੀਡੀਓ ਬਣਾਉਣੀ ਹੈ? ਕੀ ਤੁਸੀਂ ਸਮਾਜਿਕ ਚੇਤਨਾ ਨੂੰ ਲੈ ਕੇ ਵੀਡੀਓ ਬਣਾਉਣੀ ਹੈ? ਜਾਂ ਤੁਸੀਂ ਜਿਹੜੀਆਂ ਰੋਜ਼ ਦੀਆਂ ਖਬਰਾਂ ਉਹਨਾਂ ਨੂੰ ਲੈ ਕੇ ਉਹਨਾਂ ਤੇ ਵੀਡੀਓ ਬਣਾਉਣੀ ਹੈ? ਜਦੋਂ ਤੁਸੀਂ ਇਹ ਫੈਸਲਾ ਕਰੋਗੇ, ਕਿਸੇ ਇੱਕ ਵਿਸ਼ੇ ਨੂੰ ਚੁਣੋ। ਜਿਹੜੇ ਵੀ ਵਿਸ਼ੇ ਨੂੰ ਤੁਸੀਂ ਚੁਣੋਗੇ, ਉਸ ਵਿਸ਼ੇ ਬਾਰੇ ਖੋਜ ਕਰੋ। ਫਾਰ ਐਗਜ਼ਾਮਪਲ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਮਾਜਿਕ ਮੁੱਦਿਆਂ ਤੇ ਵੀਡੀਓ ਬਣਾਉਣੀ ਹੈ, ਤਾਂ ਪਹਿਲਾਂ ਦੇਖੋ ਕਿ ਤੁਹਾਡੇ ਆਲੇ ਦੁਆਲੇ ਦੇ ਸਮਾਜ ਵਿੱਚ ਕਿਸ ਕਿਸਮ ਦੇ ਮੁੱਦੇ ਹੈ। ਤੁਹਾਡੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਨਸ਼ੇ ਦਾ ਮੁੱਦਾ ਹੈ, ਤੁਹਾਡੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਕਿਸਾਨੀ ਦਾ ਮੁੱਦਾ ਹੈ, ਗਰੀਬੀ ਦਾ ਮੁੱਦਾ ਹੈ, ਤੁਹਾਡੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਵਿਦੇਸ਼ ਜਾਣ ਦਾ, ਵਿਦੇਸ਼ 'ਚ ਰਹਿਣ ਦਾ ਮੁੱਦਾ ਹੈ, ਤੁਹਾਡੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ ਜਿਹੜੀ ਸਿੱਖਿਆ ਹੈ ਉਹਦਾ ਵੱਡੇ ਪੱਧਰ ਤੇ, ਸਿਹਤ ਦਾ ਵੱਡੇ ਪੱਧਰ ਤੇ ਮੁੱਦਾ ਹੈ ਜਿਹੜਾ ਹਰ ਰੋਜ਼ ਚੱਲਦਾ ਰਹਿੰਦਾ ਹੈ। ਤੁਸੀਂ ਸਾਰੇ ਵਿਸ਼ਿਆਂ ਨੂੰ ਇੱਕੋ ਸਮੇਂ ਨਹੀਂ ਲੈ ਸਕਦੇ, ਨਾ ਹੀ ਸਾਰੇ ਵਿਸ਼ਿਆਂ ਤੇ ਇੱਕੋ ਸਮੇਂ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਸਭ ਤੋਂ ਪਹਿਲੀ ਗੱਲ ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਆਪਣੇ ਇੱਕ ਵਿਸ਼ੇ ਨੂੰ ਚੁਣੋ। ਜਿਸ ਵਿਸ਼ੇ ਨੂੰ ਚੁਣੋਗੇ, ਉਸ ਵਿਸ਼ੇ ਨੂੰ ਲੈ ਕੇ ਜਦੋਂ ਤੁਸੀਂ ਵੀਡੀਓ ਬਣਾਓਗੇ ਤਾਂ ਤੁਹਾਡੇ ਨਾਲ ਉਸ ਕਿਸਮ ਦੀ ਆਡੀਅੰਸ ਜੁੜਦੀ ਜਾਊਗੀ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ YouTuber ਜਿਹੜੇ ਲਗਾਤਾਰ ਕਿਸੇ ਖਾਸ ਵਿਸ਼ੇ, ਖਾਸ ਕਿਸਮ ਦੇ ਵਿਚਾਰਾਂ ਨੂੰ ਲੈ ਕੇ ਵੀਡੀਓ ਬਣਾਉਂਦੇ ਹੈ, ਤਾਂ ਉਹਨਾਂ ਨਾਲ ਉਸ ਕਿਸਮ ਦੇ ਵਿਚਾਰਾਂ ਨੂੰ ਦੇਖਣ ਵਾਲੇ ਵਿਅਕਤੀ ਹੈ ਜਿਹੜੇ ਜੁੜਦੇ ਜਾਂਦੇ ਹੈ। ਇਸੇ ਕਾਰਨ ਹੀ ਉਹਨਾਂ ਦੀ ਵੀਡੀਓ ਜਦੋਂ ਵੀ ਸਾਹਮਣੇ ਆਉਂਦੀ ਹੈ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੀ ਵੀਡੀਓ ਦੇ ਵਿਊ ਹੁੰਦੇ ਹੈ। ਉਹਦਾ ਕਾਰਨ ਮੇਨਲੀ ਇਹੀ ਹੁੰਦਾ ਹੈ ਕਿ ਉਹਨਾਂ ਨੇ ਆਪਣੀ ਇੱਕ ਨਿੱਚ ਬਣਾ ਲਈ, ਉਹਨਾਂ ਨੇ ਆਪਣੀ ਇੱਕ ਆਡੀਅੰਸ ਕ੍ਰੀਏਟ ਕਰ ਲਈ, ਜਿਸ ਦੇ ਵਿੱਚ ਜੋ ਉਸ ਕਿਸਮ ਦੇ ਵਿਚਾਰਾਂ ਨੂੰ ਸੁਣਨ ਵਾਲੇ ਹੈ, ਜੋ ਸਮਾਜਿਕ ਮੁੱਦਿਆਂ ਤੇ ਚਰਚਾ ਕਰਨ ਵਾਲੇ ਹੈ, ਰਾਜਨੀਤਿਕ ਮੁੱਦਿਆਂ ਨੂੰ ਦੇਖਣ ਵਾਲੇ ਹੈ, ਧਾਰਮਿਕ ਮੁੱਦਿਆਂ ਬਾਰੇ ਗੱਲ ਕਰਨ ਵਾਲੇ ਹੈ, ਸਮਾਜਿਕ ਮੁੱਦਿਆਂ ਬਾਰੇ ਗੱਲ ਕਰਨ ਵਾਲੇ ਹੈ, ਉਹ ਸਾਰੇ ਦੇ ਸਾਰੇ ਪੱਖ ਜਿਹੜੇ ਤੁਹਾਨੂੰ ਲੱਗਦਾ ਕਿ ਕਿਸੇ ਖਾਸ ਵੀਡੀਓ ਦੇ ਵਿੱਚ ਆ ਸਕਦੇ ਹੈ, ਉਹਨਾਂ ਨੂੰ ਲੈ ਕੇ ਗੱਲ ਕਰਨ ਵਾਲੇ ਹੈ, ਤਾਂ ਉਹ ਤੁਹਾਡੇ ਨਾਲ ਜੁੜਦੇ ਜਾਣਗੇ। ਜੇ ਤੁਸੀਂ ਕਦੇ ਇੱਕ ਵਿਸ਼ਾ ਲਿਆ, ਕਦੇ ਦੂਸਰਾ ਵਿਸ਼ਾ ਲਿਆ, ਇਹਦੇ ਨਾਲ ਕੀ ਹੋਊਗਾ? ਤੁਹਾਡੇ ਕੋਲੇ ਵਿਸ਼ਿਆਂ ਦੀ ਬਹੁਤਾਤ ਹੋ ਜਾਊਗੀ। ਬਹੁਤਾਤ ਦੇ ਵਿੱਚ ਵਿਸ਼ੇ ਲੈ ਕੇ ਬਣਾਈ ਹੋਈ ਵੀਡੀਓ ਹਮੇਸ਼ਾ ਹੀ ਕਿਸੇ ਖਾਸ ਕਿਸਮ ਦੇ ਸਰੋਤਿਆਂ ਨੂੰ ਤੁਹਾਡੇ ਨਾਲ ਨਹੀਂ ਜੋੜਦੀ। ਕੋਈ ਵਿਅਕਤੀ ਸਾਹਿਤ ਤੇ ਵੀਡੀਓ ਬਣਾ ਰਿਹਾ ਹੈ, ਕੋਈ ਵਿਅਕਤੀ ਹੈ ਜਿਹੜਾ ਰਾਜਨੀਤੀ ਤੇ, ਕੋਈ ਧਰਮ ਤੇ, ਕੋਈ ਸਮਾਜਿਕ ਸਿੱਖਿਆਵਾਂ ਤੇ, ਕੋਈ ਨੈਤਿਕ ਸਿੱਖਿਆ ਦੇ ਉੱਪਰ। ਇਸ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ, ਕੋਈ ਵਿਅਕਤੀ ਸਾਹਿਤ ਤੇ ਵੀਡੀਓ ਬਣਾ ਰਿਹਾ ਹੈ, ਕੋਈ ਵਿਅਕਤੀ ਹੈ ਜਿਹੜਾ ਰਾਜਨੀਤੀ ਤੇ, ਕੋਈ ਧਰਮ ਤੇ, ਕੋਈ ਸਮਾਜਿਕ ਸਿੱਖਿਆਵਾਂ ਤੇ, ਕੋਈ ਨੈਤਿਕ ਸਿੱਖਿਆ ਦੇ ਉੱਪਰ। ਇਸ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਜਦੋਂ ਤੁਸੀਂ ਆਪਣੇ ਵਿਸ਼ੇ ਦੀ ਚੋਣ ਕਰਨੀ ਹੈ ਤਾਂ ਪਹਿਲਾਂ ਉਸ ਵਿਸ਼ੇ ਤੇ ਖੋਜ ਕਰੋ। ਜਿਹੜਾ ਵੀ ਵਿਸ਼ਾ ਤੁਸੀਂ ਲੈਣਾ ਹੈ, ਆਪਣੇ ਮਨ ਦੇ ਵਿੱਚ ਇੱਕ ਧਾਰਨਾ ਬਣਾਓ ਕਿ ਉਸ ਵਿਸ਼ੇ ਬਾਰੇ ਮੈਂ ਕਮ ਸੇ ਕਮ 5 ਸਵਾਲ ਹੈ ਜਿਹੜੇ ਉਹ ਜ਼ਰੂਰ ਬਣਾਉਣੇ ਹੈ। ਨੰਬਰ 1, ਉਹ ਵਿਸ਼ਾ ਕਦੋਂ ਸ਼ੁਰੂ ਹੋਇਆ? ਨੰਬਰ 2, ਉਸ ਵਿਸ਼ੇ ਤੇ ਪਹਿਲਾਂ ਕੀ ਕੰਮ ਹੋ ਚੁੱਕਿਆ ਹੈ? ਨੰਬਰ 3, ਉਸ ਵਿਸ਼ੇ ਬਾਰੇ ਤੁਹਾਡੇ ਕੋਲੇ ਕੀ ਜਾਣਕਾਰੀ ਹੈ, ਉਹਦੇ ਕਿਹੜੇ-ਕਿਹੜੇ ਤੱਤ ਹੈ? ਨੰਬਰ 5, ਉਸ ਵਿਸ਼ੇ ਬਾਰੇ ਜਿਹੜਾ ਤੁਸੀਂ ਐਕਸਪਰਟ ਲੈ ਕੇ ਆਏ ਹੋ ਉਹਨਾਂ ਦੀ ਕੀ ਬੈਕਗਰਾਉਂਡ ਹੈ, ਕਿਸ ਕਿਸਮ ਦੇ ਸਵਾਲ ਪੁੱਛੇ ਜਾ ਸਕਦੇ ਹੈ, ਉਹ ਵਿਅਕਤੀ ਤੁਹਾਨੂੰ ਕਿੰਨਾ ਕੁ ਸੰਤੁਸ਼ਟ ਕਰ ਸਕਦਾ ਹੈ। ਤੇ ਲਾਸਟ ਤੇ ਪੰਜਵੇਂ ਨੰਬਰ ਦੇ ਉੱਪਰ ਤੁਸੀਂ ਜਦੋਂ ਸਾਰੀ ਗੱਲਬਾਤ ਕਰੋਗੇ ਉਹਦਾ ਕਨਕਲੂਜਨ ਕਿਵੇਂ ਕੱਢੋਗੇ, ਉਹਦੇ ਲਈ ਉਹਦੇ ਵਿੱਚੋਂ ਤੁਸੀਂ ਲੋਕਾਂ ਲਈ ਕੀ ਦੱਸੋਗੇ। ਉਦਾਹਰਨ ਦੇ ਤੌਰ ਤੇ ਅਸੀਂ ਇਸਤਰੀਆਂ ਬਾਰੇ ਵੀਡੀਓ ਬਣਾਉਣੇ ਆ ਤਾਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਾਂ ਵਿਸ਼ਵ ਦੇ ਵਿੱਚ ਇਸਤਰੀਆਂ ਦੀ ਕੀ ਸਥਿਤੀ ਹੈ, ਇਸਤਰੀਆਂ ਤੇ ਹੁਣ ਤੱਕ ਕਿਹੜਾ-ਕਿਹੜਾ ਕੰਮ ਹੋ ਚੁੱਕਿਆ ਹੈ। ਸਾਡੇ ਆਪਣੇ ਸਮਾਜ ਦੇ ਵਿੱਚ ਜੇ ਅਸੀਂ ਸ਼ੁਰੂ ਤੋਂ ਅੱਜ ਤੱਕ ਦੇਖੀਏ ਤਾਂ ਨਾਰੀ ਦੀ ਗੁਰੂ ਕਾਲ ਦੇ ਵਿੱਚ ਕੀ ਸਥਿਤੀ ਰਹੀ, ਅੱਜ ਕੀ ਸਥਿਤੀ ਸੀ, ਅੱਜ ਸਾਡੇ ਸਮਾਜਿਕ ਖੇਤਰਾਂ ਦੇ ਵਿੱਚ ਉਹਦੀ ਕੀ ਸਥਿਤੀ ਹੈ, ਕੀ ਸਥਿਤੀ ਪਹਿਲਾਂ ਨਾਲੋਂ ਅੱਛੀ ਹੋਈ ਹੈ, ਕੀ ਸਥਿਤੀ ਪਹਿਲਾਂ ਵਰਗੀ ਹੀ ਰਹੀ ਹੈ, ਕੀ ਸਥਿਤੀ ਪਹਿਲਾਂ ਨਾਲੋਂ ਮਾੜੀ ਹੋਈ ਹੈ, ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਸਥਿਤੀ ਪਹਿਲਾਂ ਨਾਲੋਂ ਸੁਧਰੀ ਹੈ, ਕਿਹੜੇ-ਕਿਹੜੇ ਖੇਤਰ ਹੈ ਜਿੱਥੇ ਸਥਿਤੀ ਪਹਿਲਾਂ ਦੇ ਨਾਲੋਂ ਥੱਲੇ ਗਈ ਹੈ। ਇਸ ਕਰਕੇ ਜਦੋਂ ਤੁਸੀਂ ਕਿਸੇ ਵੀ ਵੀਡੀਓ ਨੂੰ ਬਣਾਓਗੇ ਤਾਂ ਉਸ ਦੇ ਵਿੱਚ ਇਹ ਗੱਲ ਬਹੁਤ ਮਹੱਤਵਪੂਰਨ ਹੁੰਦੀ ਹੈ ਕਿ ਤੁਸੀਂ ਉਸ ਵਿਸ਼ੇ ਬਾਰੇ ਪੂਰਨ ਤੌਰ ਤੇ ਖੋਜ ਕਰੋ। ਫਿਰ ਤੁਸੀਂ ਦੇਖੋ ਕਿ ਤੁਹਾਡੇ ਸਮਾਜ ਦੇ ਵਿੱਚ ਉਸ ਵਿਸ਼ੇ ਨਾਲ ਸੰਬੰਧਿਤ ਕਿੰਨਾ ਕੰਮ ਹੋਇਆ, ਕਿੰਨੀਆਂ ਕਿਤਾਬਾਂ ਤੁਹਾਨੂੰ ਮਿਲਦੀਆਂ। ਜੇ ਆਪਾਂ ਜਿਵੇਂ ਹੁਣ ਗੱਲ ਕੀਤੀ ਹੈ ਇਸਤਰੀਆਂ ਦੇ ਵਿਸ਼ੇ ਤੇ ਗੱਲ ਕਰਨੀ ਹੈ, ਕੀ ਤੁਹਾਡੇ ਤੋਂ ਪਹਿਲਾਂ ਕਿਸੇ ਨੇ ਉਸ ਵਿਸ਼ੇ ਤੇ ਵੀਡੀਓ ਬਣਾਈ ਹੈ? ਕੀ ਤੁਹਾਡੇ ਤੋਂ ਪਹਿਲਾਂ ਉਸ ਵਿਸ਼ੇ ਤੇ ਕੋਈ ਪੁਸਤਕਾਂ ਮਿਲਦੀਆਂ? ਜੇ ਮਿਲਦੀਆਂ ਤਾਂ ਆਪਣਾ ਹੋਮਵਰਕ ਜ਼ਰੂਰ ਕਰੋ। ਕਿਸੇ ਇੱਕ ਪੁਸਤਕ ਨੂੰ ਲੈ ਕੇ ਆਓ, ਦੋ ਪੁਸਤਕਾਂ ਨੂੰ ਲੈ ਕੇ ਆਓ, ਉਹਨਾਂ ਪੁਸਤਕਾਂ ਦੇ ਆਧਾਰ ਤੇ ਪਹਿਲਾਂ ਇੱਕ ਸਿਨਾਪਸਿਸ ਬਣਾਓ। ਉਹ ਸਿਨਾਪਸਿਸ ਦੇ ਵਿੱਚ ਤੁਸੀਂ ਦੇਖੋ ਕਿ ਸਭ ਤੋਂ ਪਹਿਲਾਂ ਤੁਸੀਂ ਕਿਹੜੀ ਗੱਲ ਕਰਨੀ ਹੈ, ਕਿੱਥੋਂ ਸ਼ੁਰੂ ਕਰਨਾ ਹੈ, ਤੁਹਾਡੀ ਸ਼ੁਰੂ ਕੀਤੀ ਹੋਈ ਗੱਲ ਦਾ ਪ੍ਰਭਾਵ ਕਿਵੇਂ ਪਊਗਾ। ਜੇ ਤੁਸੀਂ ਇਸ ਗੱਲ ਨੂੰ ਲੈ ਕੇ ਚੱਲੋਗੇ ਤਾਂ ਤੁਸੀਂ ਵਿਸ਼ੇ ਦੀ ਚੋਣ ਕਰਨ ਸਮੇਂ ਕਿਸੇ ਕਿਸਮ ਦੀ ਸਮੱਸਿਆ ਦੇ ਵਿੱਚ ਨਹੀਂ ਆਓਗੇ। ਇਸ ਲਈ ਬਹੁਤ ਸਾਰੇ ਪੱਖ ਹੈ ਵਧੀਆ ਕਿਸਮ ਨਾਲ ਆਪਣਾ ਕੰਟੈਂਟ ਦੇਣ ਦੇ ਲਈ, ਪਰ ਜਦੋਂ ਤੁਸੀਂ ਕਿਸੇ ਸਮਾਜਿਕ ਵਿਸ਼ੇ ਨੂੰ ਲੈ ਕੇ, ਕਿਸੇ ਧਾਰਮਿਕ ਜਾਂ ਰਾਜਨੀਤਿਕ ਵਿਸ਼ੇ ਨੂੰ ਲੈ ਕੇ ਵੀਡੀਓ ਬਣਾਉਣੀ ਹੈ ਤਾਂ ਸਭ ਤੋਂ ਪਹਿਲਾ ਤੇ ਪ੍ਰਮੁੱਖ ਪੱਖ ਇਹ ਹੁੰਦਾ ਹੈ ਕਿ ਬਿਲਕੁਲ ਐਵੇਂ ਨਾ ਜਾਓ ਕਿ ਜਾ ਕੇ ਜਿਸ ਤਰ੍ਹਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਕਿਸੇ ਵੀ ਵਿਸ਼ੇ ਤੇ ਗੱਲ ਕਰ ਲਵਾਂਗੇ। ਨੋ, ਸਭ ਤੋਂ ਪਹਿਲਾਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਉਸ ਵਿਸ਼ੇ ਬਾਰੇ ਤੁਹਾਨੂੰ ਪੂਰਨ ਜਾਣਕਾਰੀ ਹੋਵੇ। ਜਦੋਂ ਉਹ ਜਾਣਕਾਰੀ ਹੋਊਗੀ ਤਾਂ ਹੌਲੀ-ਹੌਲੀ ਉਸ ਵਿਸ਼ੇ ਦੇ ਬਾਕੀ ਪੱਖਾਂ ਬਾਰੇ ਵੀ ਤੁਸੀਂ ਗੱਲ ਕਰਦੇ ਰਹੋਗੇ। ਜਿਵੇਂ ਅਸੀਂ ਗੱਲ ਕੀਤੀ ਹੈ, ਜੇ ਅਸੀਂ ਇਸਤਰੀ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸਤਰੀ ਦੀ ਸਾਡੇ ਸਮਾਜ ਵਿੱਚ ਐਜੂਕੇਸ਼ਨ ਕਿਹੋ ਜਿਹੀ ਹੈ, ਸੋਸ਼ਲ ਸਟੇਟਸ ਕਿਹੋ ਜਿਹਾ ਹੈ, ਕੀ ਇਸਤਰੀਆਂ ਨਾਲ ਕਿਤੇ ਧੱਕਾ ਵੀ ਹੋ ਰਿਹਾ ਹੈ, ਕਿੱਥੇ ਇਸਤਰੀਆਂ ਨੂੰ ਵੱਧ ਅਧਿਕਾਰ ਮਿਲੇ ਹੈ, ਇਸਤਰੀਆਂ ਆਪਣੀ ਜੌਬ ਦੇ ਵਿੱਚ ਕਿਹੋ ਜਿਹਾ ਪਰਫਾਰਮ ਕਰ ਰਹੀਆਂ, ਸਾਡੇ ਸਮਾਜਿਕ ਕਾਰੋ ਵਿਹਾਰ ਦੇ ਵਿੱਚ, ਸਾਡੀਆਂ ਲਹਿਰਾਂ ਦੇ ਵਿੱਚ, ਕਿਸਾਨ ਯੂਨੀਅਨ ਦੇ ਵਿੱਚ ਇਸਤਰੀਆਂ ਦਾ ਕੀ ਯੋਗਦਾਨ ਹੈ, ਸਾਡੇ ਨੌਕਰੀ ਸੈਕਟਰ ਦੇ ਵਿੱਚ ਇਸਤਰੀਆਂ ਦਾ ਕੀ ਯੋਗਦਾਨ ਹੈ, ਸਾਡੇ ਆਫੀਸਰ ਸੈਕਟਰ ਜਾਂ ਡਿਫੈਂਸ ਸੈਕਟਰ ਦੇ ਵਿੱਚ ਇਸਤਰੀਆਂ ਦੀ ਭਾਗੀਦਾਰੀ ਕਿੰਨੀ ਵਧੀਆ ਹੈ, ਸਾਡੀਆਂ IPS police officer ਇਸਤਰੀਆਂ ਕਿੰਨੀਆਂ ਬਣੀਆਂ, ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿੰਨੀਆਂ ਇਸਤਰੀਆਂ ਡਿਪਟੀ ਕਮਿਸ਼ਨਰ ਹੈ, ਕੀ ਉਹ ਸਾਰੀਆਂ ਰੋਲ ਮਾਡਲ ਬਣੀਆਂ, ਕੀ ਉਹਨਾਂ ਨੇ ਪੁਰਾਣੀ ਇਸਤਰੀ ਨਾਲੋਂ ਕੁਝ ਵੱਖਰਾ ਕੀਤਾ ਹੈ? ਇਹ ਸਾਰੇ ਦੇ ਸਾਰੇ ਜੇ ਤੁਸੀਂ ਮੁੱਦੇ ਲੈ ਕੇ ਆਓਗੇ, ਇਹ ਸਾਰੇ ਮੁੱਦੇ ਤੁਸੀਂ ਕਦੇ ਵੀ ਕਿਸੇ ਇੱਕ ਵੀਡੀਓ ਦੇ ਵਿੱਚ ਕਵਰ ਨਹੀਂ ਕਰ ਸਕਦੇ। ਇਸ ਲਈ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਆਪਣੀ ਵੀਡੀਓ ਬਣਾਉਣੀ ਸ਼ੁਰੂ ਕਰਨੀ ਹੈ ਤਾਂ ਪਹਿਲਾ ਪੱਖ ਇਹ ਹੈ ਜਿਹਨੂੰ ਤੁਸੀਂ ਧਿਆਨ ਵਿੱਚ ਰੱਖਣਾ ਕਿ ਅਸੀਂ ਵਿਸ਼ੇ ਦੀ ਚੋਣ ਕਿਵੇਂ ਕਰਨੀ ਹੈ। ਵਿਸ਼ੇ ਦੀ ਚੋਣ ਕਰਨੀ, ਵਿਸ਼ੇ ਤੇ ਖੋਜ ਕਰਨੀ, ਵਿਸ਼ੇ ਬਾਰੇ ਆਪਣੇ ਪ੍ਰਸ਼ਨ ਬਣਾਉਣੇ ਤੇ ਉਸ ਵਿਸ਼ੇ ਦੇ ਸ਼ੁਰੂ ਤੋਂ ਲੈ ਕੇ ਮੱਧ ਤੇ ਮੱਧ ਤੋਂ ਲੈ ਕੇ ਕਨਕਲੂਜਨ ਤੱਕ ਜਾਂਦੇ ਹੋਏ ਜਿਹੜੀ ਗੱਲ ਤੁਸੀਂ ਲੈ ਕੇ ਚੱਲੋ, ਉਸ ਨੂੰ ਕਿਸੇ ਸਿਰੇ ਜ਼ਰੂਰ ਲਗਾਉਣਾ। ਇਹ ਨਹੀਂ ਹੈ ਕਿ ਵਿਸ਼ੇ ਨੂੰ ਸ਼ੁਰੂ ਕੀਤਾ, ਉਸ ਤੋਂ ਬਾਅਦ ਤੁਸੀਂ ਕੋਈ ਹੋਰ ਗੱਲਾਂ ਕੀਤੀਆਂ ਤੇ ਉਹਨੂੰ ਖਤਮ ਕਰਤਾ। ਇਸ ਕਿਸਮ ਨਾਲ ਬਿਲਕੁਲ ਵੀ ਨਹੀਂ ਕਰਨਾ। ਸੋ ਅੱਗੇ ਤੋਂ ਜਦੋਂ ਵੀ ਤੁਸੀਂ ਭਾਵੇਂ ਕਿਸੇ ਵੀ ਵਿਸ਼ੇ ਨੂੰ ਲੈ ਕੇ ਆਪਣੀ ਵੀਡੀਓ ਬਣਾਓਗੇ ਤਾਂ ਇਹ ਗੱਲ ਮਹੱਤਵ ਰੱਖਦੀ ਹੈ ਕਿ ਤੁਹਾਡੀ ਵੀਡੀਓ ਦੇ ਵਿੱਚ ਸ਼ੁਰੂ ਵੇਲੇ ਤੁਸੀਂ ਜਦੋਂ ਆਪਣੀ ਗੱਲ ਸ਼ੁਰੂ ਕਰੋਗੇ ਤਾਂ ਜਿਹੜਾ ਸਰੋਤਾ ਹੈ ਤੁਹਾਡਾ, ਤੁਹਾਡਾ ਦਰਸ਼ਕ ਹੈ, ਉਹ ਇਸ ਗੱਲ ਨੂੰ ਜ਼ਰੂਰ ਜਾਣੇ ਕਿ ਤੁਸੀਂ ਉਹਦੇ ਵਿੱਚ ਕਹਿਣਾ ਕੀ ਚਾਹੁੰਦੇ ਹੋ। ਆਪਣੇ ਸ਼ੁਰੂ ਦੇ 2, 4, 5 ਸੈਂਟੈਂਸ ਦੇ ਵਿੱਚ, 3 ਜਾਂ 4 ਸਕਿੰਟਾਂ ਦੇ ਵਿੱਚ ਇਹ ਫੈਸਲਾ ਹੋ ਜਾਂਦਾ ਹੈ ਕਿ ਤੁਹਾਡੀ ਵੀਡੀਓ ਹੈ ਜਿਹੜੀ ਉਹ ਵਿਅਕਤੀ ਪੂਰਾ ਸੁਣੂਗਾ ਜਾਂ ਉਸ ਨੂੰ ਸਕਰੋਲ ਕਰਕੇ ਅੱਗੇ ਕੱਢ ਦੂਗਾ। ਇਸ ਕਰਕੇ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਵੀਡੀਓ ਬਣਾਉਂਦੇ ਸਮੇਂ ਤੁਸੀਂ ਸ਼ੁਰੂਆਤ ਦੇ ਵਿੱਚ ਆਪਣੇ ਉਹਨਾਂ ਪੱਖਾਂ ਨੂੰ ਰੱਖੋ ਜਿਹੜੇ ਬਹੁਤ ਮਹੱਤਵ ਰੱਖਦੇ ਹੈ, ਜਿਨ੍ਹਾਂ ਪੱਖਾਂ ਨੂੰ ਦੇਖ ਕੇ ਲੋਕ ਤੁਹਾਡੀ ਵੀਡੀਓ ਨੂੰ ਦੇਖਣ, ਜਿਨ੍ਹਾਂ ਪੱਖਾਂ ਨੂੰ ਲੈ ਕੇ ਜਦੋਂ ਤੁਹਾਡੀ ਇੱਕ ਵੀਡੀਓ ਦੇਖਣ ਤਾਂ ਕੱਲ੍ਹ ਨੂੰ ਉਹਦੇ ਦੂਸਰੇ ਹਿੱਸੇ ਬਾਰੇ ਜਾਣਨ। ਇਸ ਲਈ ਅੱਜ ਆਪਾਂ ਗੱਲ ਇੰਨੀ ਕਰਨੀ ਹੈ ਕਿ ਵਿਸ਼ੇ ਦੀ ਚੋਣ ਤੁਸੀਂ ਆਪਣੇ ਵੀਡੀਓ ਲਈ ਲੈ ਕੇ ਉਸ ਦੀ ਪ੍ਰੈਪਰੇਸ਼ਨ ਕਿਵੇਂ ਕਰਨੀ ਹੈ। ਕੱਲ੍ਹ ਨੂੰ ਆਪਾਂ ਕਿਸੇ ਵੱਖਰੇ ਵਿਸ਼ੇ ਨੂੰ ਲੈ ਕੇ ਉਸ ਵਿਸ਼ੇ ਬਾਰੇ ਤੁਸੀਂ ਅਗਲੇ ਪੱਖ ਬਾਰੇ ਵੀਡੀਓ ਬਣਾਉਣ ਸਮੇਂ ਕਿੰਨ੍ਹਾਂ ਗੱਲਾਂ ਦਾ ਧਿਆਨ ਕਰਨਾ ਹੈ, ਇਸ ਗੱਲ ਬਾਰੇ ਚਰਚਾ ਕਰਾਂਗੇ। ਧੰਨਵਾਦ।